ਭਾਜੀ, ਬਹੁਤ ਨੀਡ ਆਫ the hour ਇਹ ਹੈ ਕਿ ਆਰਥਿਕ ਤੌਰ ਦੇ ਉੱਤੇ ਅਸੀਂ ਮਜ਼ਬੂਤੀ ਕਿਵੇਂ ਲੈ ਕੇ ਆਉਣੀ, ਇਹਦੇ ਵੱਲ ਧਿਆਨ ਦਈਏ।
ਜੀ।
ਇਹ ਇੱਕ ਕਲੈਕਟਿਵ ਲੜਾਈ ਹੈ, ਸਾਰੀਆਂ ਗੱਲਾਂ ਰਲ ਕੇ ਲੜੀਆਂ ਜਾ ਰਹੀਆਂ।
ਜੀ।
ਪਰ ਮੈਂ ਇੱਕ ਇੱਕ ਗੱਲ ਇੱਥੇ ਸਿਰਫ ਕਹਿਣਾ ਚਾਹੁੰਦਾ ਕਿ ਪੰਜਾਬ 'ਚ ਰਹਿੰਦੇ ਹਰ ਬਸ਼ਿੰਦੇ ਨੂੰ ਪੰਜਾਬੀਅਤ ਹੋਣ ਦਾ ਮਾਣ ਮਹਿਸੂਸ ਕਰੋ।
ਹਾਂਜੀ।
ਇਕੱਲੇ ਸਿੱਖਾਂ ਦਾ ਪੰਜਾਬ ਥੋੜ੍ਹੀ ਹੈ।
ਤੇ ਜਿਹੜੀ ਖੁਦ ਮੁਖਤਿਆਰੀ ਆ, ਉਹ ਤੁਹਾਡੀ ਸ਼ਖਸੀਅਤ ਦਾ ਅਟੁੱਟ ਹਿੱਸਾ ਰਹੇ।
ਸੌ ਪ੍ਰਤੀਸ਼ਤ ਰਹੀ ਹੈ। ਔਰ ਜਿਹੜਾ ਅਸੀਂ ਕਹਿੰਦੇ ਆ ਕਿ ਸਾਡੇ ਖੂਨ 'ਚ ਜਜ਼ਬਾ ਤੇ ਉਹ ਉਬਾਲਾ ਹੈ, ਉਹ ਇਕੱਲੇ ਸਿੱਖ ਦਾ ਨਹੀਂ ਹੈ, ਉਸ ਖਿੱਤੇ ਦੇ ਹਰ ਬਸ਼ਿੰਦੇ 'ਚ ਉਹ ਅਣਖ ਰਹੀ ਹੈ।
ਵੈਲ ਸੈਡ।
ਉਹ ਮੁਸਲਮਾਨ ਰਿਹਾ ਹੋਵੇ ਤੇ ਭਾਵੇਂ ਉਹ ਹਿੰਦੂ ਰਿਹਾ ਹੋਵੇ।
ਬਿਲਕੁਲ ਸਹੀ।
ਤੇ ਇਹ ਜਿਹੜਾ ਇਹ ਇਹ ਸਾਨੂੰ ਇਸ ਗੱਲੋਂ ਤੋੜਿਆ ਗਿਆ ਪਿਛਲੇ ਸਾਲਾਂ ਦੌਰਾਨ ਕਿ ਪੰਜਾਬ ਦੀ ਹਰ ਲੜਾਈ ਨੂੰ ਸਿੱਖਾਂ ਦੀ ਲੜਾਈ ਅਸੀਂ ਨਹੀਂ ਬਣਾਉਂਦੇ।
ਹਾਂਜੀ। ਬਿਲਕੁਲ ਸਹੀ।
ਸਾਨੂੰ ਮਜਬੂਰ ਕੀਤਾ ਜਾਂਦਾ, ਜਦੋਂ ਕੋਈ ਹੋਰ ਆ ਕੇ ਨਾਲ ਖੜੂਗਾ ਹੀ ਨਹੀਂ ਤੇ ਫਿਰ ਅਸੀਂ ਤਾਂ ਲੜਾਂਗੇ ਹੀ ਨਾ।
ਬਿਲਕੁਲ ਬਿਲਕੁਲ ਠੀਕ ਹੈ।
ਅਸੀਂ ਉਹ ਭਾਵੇਂ ਪਾਸ਼ ਨੂੰ ਕਹਿ ਲਓ ਅਸੀਂ ਲੜਾਂਗੇ ਸਾਥੀ, ਤੇ ਭਾਵੇਂ ਤੁਸੀਂ ਕਿਸੇ ਕਿਸੇ ਹੋਰ। ਔਰ ਇਹ ਜਿਹੜਾ ਹੁਣ ਲੇਟੈਸਟ ਤੌਰ ਦੇ ਉੱਤੇ ਜਿਹੜਾ ਲੈਫਟ ਵਰਸਸ ਰਾਈਟ ਵਾਲਾ ਪਾੜਾ ਬਹੁਤ ਵੱਡਾ ਹੁੰਦਾ ਜਾ ਰਿਹਾ ਹੈ, ਇਹਨੇ ਸੱਤਰਵੇਂ ਅੱਸੀਵੇਂ ਚ ਵੀ ਸਾਡਾ ਨੁਕਸਾਨ ਕੀਤਾ, ਇਹ ਹੁਣ ਵੀ ਸਾਡਾ ਨੁਕਸਾਨ ਹੀ ਕਰੂਗਾ।
ਹਾਂਜੀ।
ਯੂਨੀਵਰਸਿਟੀ ਪੱਧਰ ਤੱਕ ਅਸੀਂ ਦੇਖਿਆ ਕਿ ਉਹ ਇੱਕ ਨੌਜਵਾਨ ਇਸ਼ਮੀਤ ਸਿੰਘ ਜੇ ਆ ਕੇ ਉਹ ਤੁਹਾਨੂੰ ਜੇ ਲੱਗਿਆ ਵੀ ਨਹੀਂ ਉਹ ਗਰਾਊਂਡ ਤੇ ਬੈਠਾ ਰਿਹਾ ਤੇ ਜਿੱਤ ਵਾਲੇ ਦਿਨ ਉਹ ਆ ਕੇ, ਤਾਂ ਫਿਰ ਕੀ ਹੋ ਗਿਆ? ਉਹ ਵੀ ਯੂਨੀਵਰਸਿਟੀ ਦਾ ਵਿਦਿਆਰਥੀ ਹੈ, ਉਹ ਵੀ ਸਾਡਾ ਆਪਦਾ ਹੀ ਬੱਚਾ ਹੈ।
ਬਿਲਕੁਲ ਸਹੀ। ਬਿਲਕੁਲ ਸਹੀ।
ਤੁਸੀਂ ਉਹਨੂੰ ਇੰਨਾ ਕ੍ਰਿਟੀਸਾਈਜ਼ ਕਰਤਾ, ਸ਼ਾਇਦ ਤੁਸੀਂ ਇਸ ਗੱਲ ਦੀ ਤੁਹਾਨੂੰ ਨਹੀਂ ਜਾਣਕਾਰੀ ਹੋਣੀ ਭਾਜੀ, ਉਹ ਸਿਰਫ ਇਸ ਕਰਕੇ ਕਿ ਉਹ ਉਹ ਇੱਕ ਥਾਟ ਦੇ ਨਾਲ ਚੱਲਣ ਵਾਲਾ, ਇੱਕ ਵਿਚਾਰਧਾਰਾ ਦੇ ਨਾਲ ਚੱਲਣ ਵਾਲਾ ਨੌਜਵਾਨ ਹੈ ਔਰ ਉਹਨੂੰ ਇੰਨਾ ਸਨਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ।
ਜੀ। ਇੱਦਾਂ ਹੋ ਜਾਂਦਾ ਜੀ, ਇੱਦਾਂ ਹੋ ਜਾਂਦਾ। ਜੀ।
ਸੋ ਇਹ ਰਲ ਕੇ ਲੜਾਈ ਲੜੀਏ ਅਸੀਂ ਹਮੇਸ਼ਾ ਹੀ ਪੰਜਾਬੀ। ਮੈਂ ਤਾਂ ਅਕਸਰ ਇਹ ਕਹਿਣਾ ਕਿ ਜਿਹੜੇ ਜਿਹੜੇ ਲੋਕ ਹੋਰ ਪਾਸੇ ਜਾ ਕੇ ਬਹਿੰਦੇ ਐ ਕਿ ਤੁਸੀਂ ਸ਼ਿਵ ਨੂੰ ਪੰਜਾਬੀ ਨਹੀਂ ਮੰਨਦੇ ਯਾਰ, ਤੁਸੀਂ ਨੰਦ ਲਾਲ ਨੂਰਪੁਰੀ ਨੂੰ ਪੰਜਾਬੀ ਨਹੀਂ ਮੰਨਦੇ ਯਾਰ।
ਜੀ। ਆਏ ਹਾਏ, ਕਿਆ ਜਿਹੜਾ ਕਹਿੰਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਰਤੀ ਕਰਨ ਲਾਇਕ ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ, ਮੇਰੀ ਕੀ ਔਕਾਤ ਆ ਮੈਂ ਤੇਰੀ ਆਰਤੀ ਕਰ ਸਕਾਂ। ਲਿਖ ਸਕਦਾ ਇੱਕ ਬੰਦਾ?
ਦੱਸੋ ਮੈਨੂੰ ਭਾਜੀ, ਤੁਸੀਂ ਧਨੀ ਰਾਮ ਚਾਤਰਿਕ ਨੂੰ ਪੰਜਾਬੀ ਨਹੀਂ ਮੰਨਦੇ ਯਾਰ, ਸ਼ਰਦਾ ਰਾਮ ਫਲੋਰੀ,
ਦੇਖੋ, ਆਏ ਹਾਏ ਹਾਏ ਹਾਏ, ਸ਼ਰਧਾ ਰਾਮ ਫਿਲੌਰੀ ਨੂੰ ਤੁਸੀਂ ਪੰਜਾਬੀ ਨਹੀਂ ਮੰਨਦੇ? ਕਿਆ ਬਾਤ ਆ। ਲਾਲ ਸਿੰਘ ਦਿਲ, ਸੰਤ ਰਾਮ ਉਦਾਸੀ, ਕਿਆ ਬਾਤ।
ਦੱਸੋ ਭਾਜੀ, ਤੁਸੀਂ ਇਹਨਾਂ ਨੂੰ ਪੰਜਾਬੀ ਨਹੀਂ ਮੰਨਦੇ।
ਉਹ ਸੈਕਟ ਵੱਖਰਾ ਹੋ ਸਕਦਾ, ਲੇਕਿਨ ਇਕਸਾਰਤਾ ਤਾਂ ਹੈਗੀ ਨਾ, ਸਾਂਝੀ ਵਿਚਾਰਧਾਰਾ
ਔਰ ਇਹ ਜੇ ਪ੍ਰੋਫੈਸਰ ਮੋਹਨ ਸਿੰਘ ਸਾਡੀ ਖੂਬਸੂਰਤੀ ਹੈ, ਸਾਡੇ ਸਿਰ ਦਾ ਤਾਜ ਹੈ, ਤੇ ਘੱਟ ਸ਼ਿਵ ਵੀ ਨਹੀਂ ਹੈ ਫਿਰ ਸਾਡਾ, ਬਰਾਬਰ ਹੀ ਬਿਠਾਉਣੇ ਆ ਅਸੀਂ ਦੋਵਾਂ ਨੂੰ ਭਾਜੀ। ਅਸੀਂ ਉੱਤੇ ਥੱਲੇ ਨਹੀਂ, ਸ਼ਾਇਦ ਉੱਤੇ ਹੀ ਬਿਠਾਉਣੇ ਆ ਭਾਜੀ।
ਉਹ ਸਾਡੇ ਦਿਲਾਂ 'ਚ ਇਦਾਂ ਹੀ ਹੈ, ਕੋਈ ਸ਼ੱਕ ਨਹੀਂ, ਕੋਈ
ਤਾਂ ਇਸ ਕਰਕੇ ਅਸੀਂ ਪੰਜਾਬੀਅਤ ਲਈ ਲੜ ਰਹੇ ਹਾਂ।
ਜੀ।